ਐ ਮਨੁੱਖ, ਇਹ ਤੂੰ ਚੇਤੇ ਰੱਖ ਕਿ ਬਜ਼ੁਰਗੀ ਹੈ ਜਿਹੜੀ ਜਦੋਂ ਆਣੀ ਸ਼ੁਰੂ ਹੋ ਜਾਣੀ ਹੈ ਤਾਂ ਤੇਰੀ ਹਾਲਤ ਹੈ ਜਿਹੜੀ ਉਹ ਕੈਸੀ ਹੋ ਜਾਣੀ ਹੈ। ਜਿਉਂ-ਜਿਉਂ ਤੇਰਾ ਸਰੀਰ ਹੈ ਜਿਹੜਾ ਇਹਨੂੰ ਬੁਢੇਪੇ ਦੀ ਜਰ ਲੱਗਣੀ ਸ਼ੁਰੂ ਹੋ ਜਾਣੀ ਹੈ। ਬੁਢੇਪੇ ਦੀ ਜਰ ਲੱਗਦੀ ਆ ਨਾ, ਜਿਵੇਂ ਮਕਾਨ ਜਦੋਂ ਪੁਰਾਣਾ ਹੋ ਜਾਂਦਾ ਹੈ ਤੇ ਮਕਾਨ ਪੁਰਾਣਾ ਹੋਣ ਤੇ ਫਿਰ ਸਰੀਆ ਅਲੱਗ ਹੋ ਜਾਂਦਾ ਹੈ, ਸੀਮੈਂਟ ਅਲੱਗ ਹੋ ਜਾਂਦਾ ਹੈ, ਤਰੇੜਾਂ ਆ ਜਾਂਦੀਆਂ ਨੇ। ਤੇ ਮਨੁੱਖ ਨਾਲ ਕੀ ਹੁੰਦਾ ਹੈ, ਹੱਡੀਆਂ ਜੁਦਾ ਹੋ ਜਾਂਦੀਆਂ ਤੇ ਚਮੜੀ ਜੁਦਾ ਹੋ ਜਾਂਦੀ ਹੈ, ਜਿਵੇਂ ਤਰੇੜਾਂ ਆ ਜਾਂਦੀਆਂ ਉਵੇਂ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਤਰ੍ਹਾਂ ਸਾਨੂੰ ਗੁਰਬਾਣੀ ਵਿੱਚ ਗੁਰੂ ਸਾਹਿਬ ਜੀ ਫਰਮਾਨ ਕਰਦੇ ਆ, ਨੈਨੋ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧ ਬਾਨੀ। ਭਾਵ ਜਦੋਂ ਤੇਰਾ ਸਰੀਰ ਜਰਜਰਾ ਹੋਣਾ ਸ਼ੁਰੂ ਹੋ ਗਿਆ, ਜਰ ਆਈ ਜੋਬਨ ਹਾਰੇ, ਜਵਾਨੀ ਲੰਘ ਜਾਣੀ ਆ ਤੇ ਬੁਢੇਪੇ ਦੀ ਜਰ ਹੈ ਜਿਹੜੀ ਉਹ ਸਰੀਰ ਨੂੰ ਲੱਗਣੀ ਸ਼ੁਰੂ ਹੋ ਜਾਣੀ ਹੈ। ਜਿਹੜਾ ਸਰੀਰ ਪਰਮਾਤਮਾ ਨੇ ਬਣਾਇਆ ਉਹਦਾ ਭਰੋਸਾ ਕੋਈ ਨਹੀਂ, ਪਰ ਪੁਰਾਣਾ ਹੋ ਜਾਣਾ ਇਹਨੇ ਹੌਲੀ ਹੌਲੀ, ਹੋ ਵੀ ਰਿਹਾ ਆਪਣੇ ਸਾਹਮਣੇ। ਸੰਗਤ ਦੇ ਚਰਨਾਂ 'ਚ ਬੇਨਤੀ ਕਰੀ ਸੀ ਨਾ ਵੀ ਜਿਹੜੀ ਚੀਜ਼ ਨੂੰ ਵੇਖ ਲਈਏ ਉਹਨੂੰ ਮੰਨ ਲੈਣਾ ਚਾਹੀਦਾ, ਜਿਹੜੀ ਚੀਜ਼ ਵੇਖੀ ਨਹੀਂ ਉਹਨੂੰ ਚਲੋ ਨਾ ਮੰਨੇ ਬੰਦਾ, ਪਰ ਜਿਹੜੀ ਦਿਖਦੀ ਆ ਉਹਨੂੰ ਮੰਨ ਲੈਣਾ ਚਾਹੀਦਾ। ਆਪਣੇ ਸਾਹਮਣੇ ਆ ਵੀ ਜਰ ਲੱਗਦੀ ਆ ਬੁਢੇਪੇ ਦੀ, ਸਰੀਰ ਨੂੰ ਵੀ ਜਰ ਲੱਗਦੀ ਹੈ, ਇਹ ਵੀ ਜਰਜਰਾ ਹੋ ਜਾਂਦਾ। ਨੈਨੋ ਨੀਰ ਬਹਿ ਤਨ ਕੀਨਾ ਭਏ ਕੇਸ ਦੁੱਧਵਾਨੀ। ਭਗਤ ਭੀਖਨ ਜੀ ਕਹਿੰਦੇ ਆ ਕਿ ਬਿਰਧ ਅਵਸਥਾ ਵਿੱਚ ਕਮਜ਼ੋਰ ਹੋਣ ਕਰਕੇ ਤੇਰੀਆਂ ਅੱਖਾਂ ਵਿੱਚੋਂ ਪਾਣੀ ਵਗਣਾ ਸ਼ੁਰੂ ਹੋ ਜਾਣਾ, ਸਰੀਰ ਉਹੋ ਜਿਹਾ ਨਹੀਂ ਰਹਿੰਦਾ, ਸਿਹਤ ਹੈ ਜਿਹੜੀ ਉਹ ਲਿੱਸੀ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਕੇਸ ਨੇ ਜਿਹੜੇ ਉਹ ਦੁੱਧ ਵਰਗੇ ਚਿੱਟੇ ਹੋ ਜਾਂਦੇ ਹਨ। ਫਿਰ ਰੂਧਾ ਕੰਠ ਸ਼ਬਦ ਨਹੀਂ ਉਚਰੈ। ਫਿਰ ਵੇਖ ਤੈਥੋਂ ਕੁਛ ਵੀ ਨਹੀਂ ਹੋਣਾ, ਫਿਰ ਤੂੰ ਕੀ ਕਰੇਗਾ? ਅਬ ਕਿਆ ਕਰੇ ਪ੍ਰਾਨੀ। ਤੇਰਾ ਜਿਹੜਾ ਗਲਾ ਹੈ ਉਹ ਕਫ ਨਾਲ ਰੁਕਣ ਕਰਕੇ ਬੋਲ ਨਹੀਂ ਸਕਦਾ, ਆਵਾਜ਼ ਵਿੱਚ ਵੀ ਫਰਕ ਪੈ ਜਾਂਦੀ ਹੈ, ਆਵਾਜ਼ ਵਿੱਚ ਫਰਕ ਪੈ ਜਾਂਦਾ ਹੈ ਤੇ ਉਹੋ ਜੀ ਆਵਾਜ਼ ਨਹੀਂ ਰਹਿੰਦੀ, ਉਹੋ ਜੀ ਨਿਗਾਹ ਨਹੀਂ ਰਹਿੰਦੀ, ਉਹੋ ਜਿਹੇ ਦੰਦ ਨਹੀਂ ਰਹਿੰਦੇ, ਉਹੋ ਜਿਹਾ ਸਵਾਦ ਨਹੀਂ ਰਹਿੰਦਾ, ਤੇ ਫਿਰ ਸਭ ਕੁਝ ਬਦਲਣਾ ਸ਼ੁਰੂ ਹੋ ਜਾਂਦਾ। ਇਸੇ ਕਰਕੇ ਤਾਂ ਸੋਚਣਾ ਹੈ ਵੀ ਫਿਰ ਆਉਣ ਦਾ ਕੀ ਕਾਰਨ ਹੋਇਆ, ਆਉਣ ਦਾ ਕੀ ਕਾਰਨ ਹੈ ਫਿਰ ਜਦੋਂ ਜਾਣਾ, ਆਉਣ ਦਾ ਕਾਰਨ ਇਹੀ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ ਹੈ। ਇਹ ਗੋਬਿੰਦ ਪ੍ਰਮਾਤਮਾ ਨੂੰ ਜਪਣ ਵਾਸਤੇ ਇੱਕ ਵਾਰੀ ਇੱਕ ਮੌਕਾ ਦਿੱਤਾ ਹੈ, ਤੇ ਬੀਤ ਤਾਂ ਇਹਨੇ ਜਾਣਾ ਹੀ ਜਾਣਾ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਅਬ ਕਿਆ ਕਰੇ ਪ੍ਰਾਨੀ, ਭਾਵ ਕੀ ਹੈ ਵੀ ਬੰਦਾ ਸੋਚਦਾ ਹੈ ਵੀ ਸ਼ਾਇਦ ਨਾਮ ਬਾਣੀ ਹੈ, ਭਗਤੀ ਬੰਦਗੀ, ਗੁਰਦੁਆਰੇ ਜਾਣਾ ਬੁਢੇਪੇ ਦਾ ਕੰਮ ਹੈ। ਨਹੀਂ, ਮਹਾਰਾਜ ਕਹਿੰਦੇ ਜਿਹੜਾ ਕੰਮ ਤੂੰ ਹੋਰ ਕੰਮ ਜਵਾਨੀ ਵਿੱਚ ਕਰ ਸਕਦਾ ਹੈ, ਕੰਮ ਧੰਦੇ, ਤਾਂ ਨਾਮ ਵੀ ਜਵਾਨੀ 'ਚ ਹੀ ਜਪਿਆ ਜਾ ਸਕਦਾ ਹੈ, ਬੁਢੇਪੇ 'ਚ ਇਹ ਵੀ ਨਹੀਂ ਜਪਿਆ ਜਾਂਦਾ। ਉਦੋਂ ਤਾਂ ਜਾਂ ਖੁੰਡੀ ਸਮਝਦੀ ਹੈ ਤੇ ਜਾਂ ਮਾਲਾ ਸਮਝਦੀ ਹੈ, ਦੋ ਚੀਜ਼ਾਂ ਹੀ ਸਾਡੇ ਹੱਥ ਵਿੱਚ ਜੇ ਪਕੜਾਈਏ ਤੇ ਮਸਾਂ ਹਿਸਾਬ 'ਚ ਆਉਂਦੀ ਹੈ ਗੱਲ। ਪਰ ਜਿਉਂ-ਜਿਉਂ ਅਸੀਂ ਜਵਾਨੀ ਤੋਂ ਕਰਦੇ ਹਾਂ ਤਾਂ ਅੰਦਰ ਇੱਕ ਪੱਕ ਜਾਂਦਾ, ਦ੍ਰਿੜ ਹੋ ਜਾਂਦਾ ਨਾਮ, ਫਿਰ ਬੰਦਾ ਜਪਦਾ ਰਹਿੰਦਾ। ਇਸ ਕਰਕੇ ਜੇ ਬਾਕੀ ਦੇ ਕੰਮ ਤੂੰ ਜਵਾਨੀ ਵਿੱਚ ਕਰ ਸਕਦਾ ਹੈ ਨਾ, ਤਾਂ ਪ੍ਰਮਾਤਮਾ ਦਾ ਨਾਮ ਵੀ ਜਦੋਂ ਤੇਰਾ ਸਰੀਰ, ਤੇਰੀ ਸਿਹਤ ਤੰਦਰੁਸਤ ਹੈ ਨਾ, ਤੇ ਫਿਰ ਤੂੰ ਜਪ ਸਕਦਾ ਹੈ। ਰਾਮ ਰਾਏ ਹੋਏ ਬੈਦ ਬਨਵਾਰੀ, ਇਸ ਤਰ੍ਹਾਂ ਹੇ ਪ੍ਰਮਾਤਮਾ ਤੂੰ ਮੇਰਾ ਹਕੀਮ ਬਣ, ਤੂੰ ਮੇਰਾ ਵੈਦ ਬਣ, ਤੇ ਤੂੰ ਹੀ ਮੇਰੇ ਤੇ ਇਹ ਰਹਿਮਤ ਕਰ, ਤੂੰ ਹੀ ਮੇਰੇ ਤੇ ਇਹ ਕਿਰਪਾ ਕਰ, ਫਿਰ ਮੇਰਾ ਕੁਝ ਵੀ ਨਹੀਂ ਬਣਨਾ। ਮਾਥੇ ਪੀਰ ਸਰੀਰ ਜਲਣ ਹੈ, ਕਰਕ ਕਲੇਜੇ ਮਾਹੀ। ਬਿਰਧ ਹੋਣ ਦੇ ਕਾਰਨ ਤੇਰੇ ਸਿਰ ਵਿੱਚ ਇਹ ਪੀੜ ਟਿਕੀ ਰਹਿਣੀ ਹੈ, ਸਰੀਰ ਵਿੱਚ ਸੜਨ ਹੁੰਦੀ ਰਹਿੰਦੀ ਹੈ ਤੇ ਕਲੇਜੇ ਵਿੱਚ ਦਰਦ ਉੱਠਦੀ ਰਹਿੰਦੀ ਹੈ, ਬੁਢੇਪੇ ਦੀ ਅਵਸਥਾ ਹੈ। ਆਪ ਜੀ ਸਿਆਣੇ ਬੈਠੇ ਹੋ, ਉਹੋ ਜਿਹਾ ਸਰੀਰ ਕਿੱਥੇ ਰਹਿੰਦਾ ਬੁਢੇਪੇ ਵਿੱਚ? ਅੱਗੇ ਤਾਂ ਤਕੜੇ ਸਰੀਰ ਹੁੰਦੇ, ਖਾਣ ਪੀਣ ਦਾ ਫਰਕ ਸੀ ਤੇ ਬੜੀਆਂ ਖੁਰਾਕਾਂ ਤਕੜੀਆਂ ਸੀ। ਉਦੋਂ ਦੇ ਬਜ਼ੁਰਗ ਅਜੇ ਵੀ ਤਕੜੇ ਪਏ ਆ, ਸਾਡੀਆਂ ਤਾਂ ਉਮਰ ਹੀ 50-60 ਸਾਲ ਤੱਕ ਮਸਾਂ ਜਾਂਦੀਆਂ ਨੇ, ਕਿਉਂਕਿ ਸਾਡੇ ਕੋਲੋਂ ਖਾਣੇ ਨਹੀਂ ਰਹਿ ਗਏ, ਖਾਣਾ ਬਣਾਉਣ ਦੀ, ਖਾਣਾ ਪਕਾਉਣ ਦੀ ਹਿੰਮਤ ਨਹੀਂ ਰਹੀ ਕਿਸੇ ਦੇ ਅੰਦਰ।
ਤੇ ਜਿਵੇਂ ਬਾਹਰਲੇ ਲੋਕ ਬਸ ਮਾੜਾ ਮੋਟਾ ਖਾ ਪੀ ਕੇ ਆਪਣਾ ਹੋਰ ਚੀਜ਼ਾਂ ਬਾਹਰਲੀਆਂ ਟਾਈਮ ਪਾਸ ਕਰਦੇ, ਆਪਣਾ ਵੀ ਇਦਾਂ ਹੀ ਹੋਣਾ। ਜਿਵੇਂ ਬਾਹਰ ਕਈਆਂ ਨੂੰ ਰੋਟੀ ਵੀ ਪਕਾਉਣੀ ਨਹੀਂ ਆਉਂਦੀ, ਉਹ ਬਾਹਰ ਹੀ ਛਕਦੇ ਆ ਸਭ ਕੁਝ, ਕਿਉਂ ਸਾਰੇ ਕੰਮ ਤੇ ਜਾਂਦੇ ਆ, ਬਾਹਰ ਹੀ ਛਕ ਲੈਂਦੇ ਆ। ਇਸੇ ਤਰ੍ਹਾਂ ਹੌਲੀ ਹੌਲੀ ਇਹ ਸਿਸਟਮ ਸਾਡੇ ਆਉਂਦਾ ਜਾਣਾ, ਕਿੰਨਾ ਕੁਝ ਬਦਲ ਰਿਹਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਬੁਢੇਪਾ ਇੱਕ ਐਸੀ ਚੀਜ਼ ਹੈ ਭਾਈ, ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਲੇਜੇ ਮਾਹੀ। ਜਦੋਂ ਇਹਨੂੰ ਜਰ ਲੱਗ ਗਈ ਨਾ, ਫਿਰ ਤੇਰੇ ਸਿਰ ਵਿੱਚ ਇੱਕ ਪੀੜ ਟਿਕ ਜਾਂਦੀ ਹੈ, ਸੜਨ ਰਹਿੰਦੀ ਹੈ, ਕਲੇਜੇ ਵਿੱਚ ਦਰਦ ਉੱਠਦੀ ਰਹਿੰਦੀ ਹੈ। ਇਹ ਇੱਕ ਐਸੀ ਪੀੜ ਹੈ, ਐਸੀ ਵੇਦਨ ਉਪਜ ਖਰੀ ਭਈ ਵਾਕਾ ਔਖਦ ਨਾਹੀ। ਫਿਰ ਤੂੰ ਕਿਸ ਕਿਸ ਅੰਗ ਦਾ ਫਿਕਰ ਕਰੇਗਾ? ਸਾਰੇ ਹੀ ਜਿਸਮ ਵਿੱਚ ਬੁਢੇਪੇ ਦਾ ਇੱਕ ਐਸਾ ਵੱਡਾ ਰੋਗ ਉੱਠ ਖਲੋਤਾ ਹੈ ਕਿ ਇਹਦਾ ਕੋਈ ਵੀ ਇਲਾਜ ਨਹੀਂ ਹੁੰਦਾ। ਫਿਰ ਵੀ ਇਸ ਸਰੀਰ ਨਾਲੋਂ ਤੇਰਾ ਫੇਰ ਮੋਹ ਫੇਰ ਵੀ ਨਹੀਂ ਟੁੱਟਦਾ। ਕਿਹਾ ਸੀ ਨਾ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਇਹ ਐਸਾ ਹੈ ਕਿ ਐਸਾ ਮੋਹ ਹੈ, ਜਿਉਂ-ਜਿਉਂ ਇਹ ਵੱਡਾ ਹੁੰਦਾ ਉਵੇਂ ਉਵੇਂ ਤ੍ਰਿਸ਼ਨਾ ਵੱਧਦੀ ਤੁਰੀ ਜਾਂਦੀ। 70 ਦਾ ਹੋ ਗਿਆ ਤ੍ਰਿਸ਼ਨਾ ਹੋਰ ਵੱਧ ਗਈ, 80 ਦਾ ਹੋ ਗਿਆ ਤ੍ਰਿਸ਼ਨਾ ਹੋਰ ਵੱਧ ਗਈ, 90 ਦਾ ਹੋ ਗਿਆ ਤ੍ਰਿਸ਼ਨਾ ਵੱਧਦੀ ਤੁਰੀ ਜਾਂਦੀ, ਘਟਦੀ ਨਹੀਂ। ਤ੍ਰਿਸ਼ਨਾ ਐਸੀ ਚੀਜ਼ ਹੈ। ਪਰ ਨਾਮ ਨਾਲ, ਬਾਣੀ ਨਾਲ ਸਬਰ ਤੇ ਸੰਤੋਖ ਆਉਂਦਾ, ਨਹੀਂ ਤਾਂ ਬਿਨਾਂ ਸੰਤੋਖ ਨਹੀਂ ਕੋ ਰਾਜੈ। ਬਿਨਾਂ ਸਬਰ ਤੋਂ ਰਜਿਆ ਨਹੀਂ ਜਾ ਸਕਦਾ। ਸਬਰ ਆ ਜੇ ਤੇ ਕੱਖਾਂ ਦੀ ਕੁੱਲੀ ਤੇ ਆ ਜੇ, ਨਹੀਂ ਦੁਨੀਆ ਮਹਿਲ ਬਣਾਈ ਬੈਠੀ ਹੈ, ਸਬਰ ਨਹੀਂ ਆਉਂਦਾ। ਐਸੀ ਵੇਦਨ, ਐਸੀ ਪੀੜ ਉਪਜ ਖਰੀ ਪਈ ਵਾਹ ਕਾ ਔਖਦ ਨਾਹੀ, ਉਹਦੀ ਕੋਈ ਦਵਾਈ ਨਹੀਂ ਹੈ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ। ਇਸ ਕਰਕੇ ਇਹ ਸਰੀਰਕ ਮੋਹ ਨੂੰ ਮਿਟਾਉਣ ਦਾ ਇੱਕੋ ਹੀ ਸ੍ਰੇਸ਼ਟ ਇਲਾਜ ਹੈ ਜਗਤ ਵਿੱਚ, ਕਿ ਉਹ ਹੈ ਪ੍ਰਮਾਤਮਾ ਦਾ ਨਾਮ ਰੂਪ ਅੰਮ੍ਰਿਤ, ਪਰਮਾਤਮਾ ਦਾ ਨਾਮ ਰੂਪ ਨਿਰਮਲ ਜਲ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਣ, ਪਾਵੋ ਮੋਖ ਦੁਆਰਾ। ਇਸ ਕਰਕੇ ਭਗਤ ਭੀਖਣ ਜੀ ਕਹਿੰਦੇ ਆ ਕਿ ਗੁਰੂ ਦੀ ਕਿਰਪਾ ਨਾਲ ਮੈਂ ਇਹ ਨਾਮ ਜਪਣ ਦਾ ਰਸਤਾ ਜਦੋਂ ਲੱਭ ਲਿਆ, ਇਸ ਕਰਕੇ ਫਿਰ ਸਰੀਰਕ ਮੋਹ ਤੋਂ ਖਲਾਸੀ ਪਾ ਲਈ ਹੈ। ਐਸਾ ਨਾਮ ਰਤਨ ਨਿਰਮੋਲਕ, ਪੁੰਨ ਪਦਾਰਥ ਪਾਇਆ। ਫਿਰ ਪਰਮਾਤਮਾ ਦਾ ਨਾਮ ਇੱਕ ਐਸਾ ਅਮੋਲਕ ਪਦਾਰਥ ਹੈ ਜੋ ਭਾਗਾਂ ਨਾਲ ਹੀ ਮਿਲਦਾ ਹੈ। ਨਹੀਂ ਤਾਂ ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਨਹੀਂ ਤਾਂ ਸਾਈਂ ਦਾ ਪਰਮਾਤਮਾ ਦਾ ਨਾਮ ਬੜਾ ਅਮੋਲ ਹੈ, ਇਹਦੀ ਕੀਮਤ ਨੂੰ ਕੋਈ ਕੋਈ ਸਮਝਦਾ ਹੈ। ਕਿਸੇ ਕਿਸੇ ਦੇ ਗੱਲ ਬਹਿੰਦੀ ਹੈ ਅੰਦਰ ਕਿ ਇਹਦਾ ਫਾਇਦਾ ਹੈ, ਇਹਦਾ ਲਾਭ ਹੈ, ਇਹ ਜਪਣਾ ਚਾਹੀਦਾ ਹੈ। ਕਿਸੇ ਕਿਸੇ ਦੇ ਅੰਦਰ ਗੱਲ ਘਰ ਕਰਦੀ ਹੈ। ਸੌਦਾ ਮਹਿੰਗਾ ਹੈ ਨਾ, ਇਹ ਗੁਰੂ ਨਾਨਕ ਦੀ ਹੱਟੀ ਤੋਂ ਹੀ ਮਿਲਦਾ ਹੈ। ਤੇ ਜਿੱਥੇ ਸੌਦਾ ਮਹਿੰਗਾ ਹੋਵੇ ਉੱਥੇ ਕੋਈ ਕੋਈ ਜਾਂਦਾ ਫਿਰ। ਸੁਨਿਆਰ ਦੀ ਦੁਕਾਨ 'ਚ ਹਰੇਕ ਥੋੜੀ ਵੜ ਜਾਂਦਾ, ਰੇਹੜੀਆਂ ਤੇ ਤਾਂ ਆਪਾਂ ਸਾਰੇ ਖੜੇ ਹੁੰਨੇ ਆ। ਇਸ ਕਰਕੇ ਇਹ ਜਿਨ੍ਹਾਂ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਉਹੀ ਇਸ ਦਰਬਾਰ ਵਿੱਚ ਆ ਕੇ ਬੈਠ ਸਕਦਾ, ਸੁਣ ਸਕਦਾ ਹੈ। ਇਸ ਕਰਕੇ ਅਰਦਾਸ ਕਰਿਆ ਕਰਕੇ ਮਾਲਕਾ ਐਸੀ ਕਿਰਪਾ ਕਰ, ਬਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਓ ਇਹੋ। ਮਹਾਰਾਜ ਮੈਨੂੰ ਨਾਮ ਦੀ ਦਾਤ ਦੇ, ਇਹ ਅਰਦਾਸ ਕਰਿਆ ਕਰ। ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ। ਇਸ ਕਰਕੇ ਭਾਈ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਇੱਕ ਐਸਾ ਅਮੋਲਕ ਪਦਾਰਥ ਹੈ ਜੋ ਬੜੇ ਭਾਗਾਂ ਨਾਲ ਮਿਲਦਾ। ਇਹਨੂੰ ਅਜਾਈ ਨਾ ਗਵਾਇਆ ਕਰ, ਇੱਕ ਦਿਨ ਵੀ ਤੇਰਾ Simran ਤੋਂ ਖਾਲੀ ਨਾ ਜਾਵੇ। ਆਖੋ ਸਤਨਾਮ। ਇੱਕ ਦਿਨ ਵੀ ਭਾਵੇਂ 5 ਮਿੰਟ ਕਰਿਆ ਕਰੋ Simran ਤੇ, ਕਿਉਂਕਿ ਜਾਣਾ ਇੱਕ ਦਿਨ, ਅਰਦਾਸ ਕਰਵਾਣੀ ਹੈ ਇੱਕ ਦਿਨ, ਪਾਠ ਹੋਣਾ ਇੱਕ ਦਿਨ, ਕਿ ਮਹਾਰਾਜ ਤੇਰਾ ਜਿਹੜਾ Sikh ਹੈ ਉਹ ਜਨਮ ਸਵਾਰ ਕੇ ਦਰਗਾਹ ਚੱਲਿਆ ਹੈ, ਹੁਣ ਤੁਸੀਂ ਕਿਰਪਾ ਕਰੋ, ਇਹ ਕਹਿਣ ਜੋਗੇ ਹੋ ਜਾਈਏ। ਆਖੋ ਸਤਨਾਮ। ਕਰ ਕਹਿੰਦੇ ਆ ਨਾ ਮਹਾਰਾਜ ਅੱਗੇ ਖੜ ਕੇ, ਮਹਾਰਾਜ ਚਰਨਾਂ 'ਚ ਨਿਵਾਸ ਬਖਸ਼ਿਓ। ਇਹ ਨਿਵਾਸ ਕਿਹਨੂੰ ਮਿਲਣਾ ਫਿਰ? ਨਿਵਾਸ ਉਸੇ ਨੂੰ ਮਿਲਣਾ ਹੈ ਜਿਹਨੇ ਕੋਈ ਨੇਕੀ ਦਾ ਕਰਮ ਕਰਿਆ। ਆਖੋ ਸਤਨਾਮ। ਇਸ ਕਰਕੇ ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ ਕਿ ਇਹ ਤਾਂ ਬਹੁਤ ਵੱਡੇ ਭਾਗਾਂ ਨਾਲ ਮਿਲਦਾ ਹੈ। ਅਨਕ ਜਤਨ ਕਰ ਹਿਰਦੈ ਰਾਖਿਆ, ਰਤਨ ਨਾ ਛਪੈ ਛਪਾਇਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਇਸ ਰਤਨ ਨੂੰ ਜੇ ਅਨੇਕਾਂ ਯਤਨ ਕਰਕੇ ਵੀ ਤੂੰ ਗੁਪਤ ਰੱਖੇ, ਪਰ ਜੇ ਰਤਨ ਇਹ ਤੇਰੇ ਅੰਦਰ ਪੈਦਾ ਹੋ ਗਿਆ, ਜੇ ਤੂੰ ਇਹਨੂੰ ਗੁਪਤ ਰੱਖੇ ਤਾਂ ਇਹ ਲੁਕਾਇਆ ਨਹੀਂ ਲੁਕਦਾ। ਆਖੋ ਸਤਨਾਮ। ਹਰ ਗੁਣ ਕਹਤੇ ਕਹਿਣ ਨਾ ਜਾਈ। ਉਂਝ ਉਹ ਸਵਾਦ ਹੈ ਜਿਹੜਾ ਉਹ ਦੱਸਿਆ ਨਹੀਂ ਜਾ ਸਕਦਾ, ਜੋ ਪਰਮਾਤਮਾ ਦੇ ਗੁਣ ਗਾਉਂਦਿਆਂ ਇਹ ਸਵਾਦ ਪ੍ਰਾਪਤ ਹੁੰਦਾ ਹੈ।
ਇਹ ਕਿਹੋ ਜਿਹਾ ਰਸ ਹੈ ਪਤਾ ਹੈ? ਪਰਮਾਤਮਾ ਦਾ ਨਾਮ ਜਪਣ ਦਾ ਰਸ ਕਿਹੋ ਜਿਹਾ ਹੈ? ਜੈਸੇ ਗੂੰਗੇ ਕੀ ਮਠਿਆਈ, ਕਹਿੰਦੇ ਜਿਵੇਂ ਗੂੰਗੇ ਮਨੁੱਖ ਦੀ ਖਾਧੀ ਮਠਿਆਈ ਦਾ ਸਵਾਦ ਕਿਸੇ ਹੋਰ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਉਹ ਦੱਸ ਨਹੀਂ ਸਕਦਾ, ਉਹ ਬਿਆਨ ਨਹੀਂ ਕਰ ਸਕਦਾ। ਇਸ ਤਰ੍ਹਾਂ ਭਾਈ ਪਰਮਾਤਮਾ ਦੇ ਨਾਮ ਦਾ ਰਸ ਤੇ ਪਰਮਾਤਮਾ ਦੇ ਨਾਮ ਦੀ ਜਿਹੜੀ ਕਿਰਪਾ ਹੈ, ਪਰਮਾਤਮਾ ਦੇ ਨਾਮ ਦੀ ਜਿਹੜੀ ਬਖਸ਼ਿਸ਼ ਹੈ, ਉਹ ਤਾਂ ਬਿਆਨ ਨਹੀਂ ਕੀਤੀ ਜਾ ਸਕਦੀ। ਆਖੋ ਸਤਨਾਮ। ਰਸਨਾ ਰਮਤ ਸੁਣਤ ਸੁਖ ਸਰਵਣਾ, ਚਿਤ ਚੇਤੇ ਸੁਖ ਹੋਈ। ਕਹਿੰਦੇ ਇਹ ਰਤਨ ਨਾਮ ਜਪਦਿਆਂ ਜੀਵ ਨੂੰ ਸੁੱਖ ਮਿਲਦਾ ਹੈ, ਕੰਨਾਂ ਨੂੰ ਸੁੱਖ ਮਿਲਦਾ ਹੈ ਤੇ ਇਹਨੂੰ ਚੇਤਦਿਆਂ ਚਿੱਤ ਨੂੰ ਸੁੱਖ ਪ੍ਰਾਪਤ ਹੁੰਦਾ ਹੈ। ਨਾਮ ਨੂੰ ਜਪਦਿਆਂ ਤੇ ਸੁਣਦਿਆਂ ਫਿਰ ਚਿੱਤ ਅੰਤ ਆਤਮੇ ਨੂੰ, ਫਿਰ ਅੰਤਰ ਆਤਮੇ ਨੂੰ ਸੁੱਖ ਮਿਲਦਾ ਹੈ। ਐਸੀ ਕਿਰਪਾ ਹੁੰਦੀ ਹੈ। ਬੰਦਾ ਨਾ ਸੋਚਦਾ ਕਈ ਵਾਰੀ ਮੇਰੇ ਤੇ ਇੰਨੀਆਂ ਬਖਸ਼ਿਸ਼ਾਂ ਕਿਵੇਂ ਹੋ ਰਹੀਆਂ ਹਨ, ਮੈਨੂੰ ਇੰਨਾ ਕੁਝ ਕਿਵੇਂ ਪ੍ਰਾਪਤ ਹੋ ਰਿਹਾ। ਤੂੰ ਕਦੇ ਜ਼ਰੂਰ ਜਪਿਆ ਹੋਣਾ ਹੈ, ਕਦੇ ਸੇਵਾ ਕੀਤੀ ਹੋਣੀ ਹੈ, ਕਦੇ ਗੁਰੂ ਘਰ ਗਿਆ ਹੋਣਾ ਹੈ, ਕਦੇ ਕਿਸੇ ਦਾ ਭਲਾ ਕੀਤਾ ਹੋਣਾ ਹੈ। ਯਾਦ ਕਰ ਹੌਲੀ ਹੌਲੀ ਵੀ ਮੈਂ ਜਪਦਾ ਆ ਰਿਹਾ ਕਿ ਨਹੀਂ ਆ ਰਿਹਾ, ਫਿਰ ਤੈਨੂੰ ਆਪੇ ਯਾਦ ਆ ਜਾਣਾ। ਆਖੋ ਸਤਨਾਮ। ਇਸ ਤਰ੍ਹਾਂ ਭਗਤ ਭੀਖਣ ਜੀ ਕਹਿੰਦੇ ਐ ਕਿ ਮੈਂ ਉਹਨੂੰ ਜਪਦਿਆਂ ਸਾਰੇ ਮੇਰੇ ਜਿਹੜੀ ਇੰਦਰੀਆਂ ਇਹਨਾਂ ਨੂੰ ਸੁੱਖ ਮਿਲਿਆ, ਜੀਭ ਨੂੰ, ਕੰਨਾਂ ਨੂੰ, ਚਿੱਤ ਨੂੰ ਸੁੱਖ ਪ੍ਰਾਪਤ ਹੋਇਆ। ਕਹੋ ਭੀਖਣ ਦੋਇ ਨੈਣ ਸੰਤੋਖੇ, ਜੈ ਦੇਖਾਂ ਤੈ ਸੋਈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਇਹ ਨਾਮ ਸਿਮਰਦਿਆਂ ਮੇਰੀਆਂ ਦੋਵਾਂ ਅੱਖਾਂ ਵਿੱਚ ਐਸੀ ਠੰਡ ਪਈ ਕਿ ਮੈਂ ਹੁਣ ਜਿੱਧਰ ਵੀ ਤੱਕਦਾ ਹਾਂ ਮੈਨੂੰ ਉਹ ਪਰਮਾਤਮਾ ਨਜ਼ਰ ਆਉਂਦਾ ਹੈ। ਸਭ ਵਿੱਚ ਪਰਮਾਤਮਾ ਨਜ਼ਰ ਆਉਣ ਲੱਗ ਜਾਂਦਾ ਹੈ।